ਜੇ ਤੁਸੀਂ ਜਿਹੜੇ ਮੋਬਾਈਲ ਉਹਨਾਂ ਦੇ ਸਿਰ ਪਾਏ ਨੇ, ਤੁਸੀਂ ਉਹਨਾਂ ਦੇ ਨੰਬਰ ਟਰੇਸ ਕਰਕੇ ਜੇ ਜਾਂਚ ਹੋਵੇ ਤੇ ਉਹ ਨੰਬਰ ਜਿਹੜੇ ਉਹ ਸਾਰੇ ਪ੍ਰਸ਼ਾਸਨ ਦੇ ਨਿਕਲਣਗੇ। ਉਹਨਾਂ ਨਾਲ ਕੋਈ ਅਣਹੋਣੀ ਵਾਪਰਦੀ ਹੈ ਤੇ ਉਹਦੀ ਜ਼ਿੰਮੇਵਾਰ ਕੇਂਦਰ ਸਰਕਾਰ।
assamdibruharhjail 'ਚ ਭੁੱਖ ਹੜਤਾਲ ਤੇ ਬੈਠੇ ਅੰਮ੍ਰਿਤਪਾਲ ਨੂੰ ਲੈ ਕੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਭੜਕ ਉੱਠੇ ਨੇ। ਗੁਬਾਰ ਕੇਂਦਰ ਦੀ ਮੋਦੀ ਸਰਕਾਰ ਖਿਲਾਫ ਕੱਢਿਆ। ਜਥੇਦਾਰ ਨੇ ਕਿਹਾ ਕਿ ਅੰਮ੍ਰਿਤਪਾਲ ਦੇ ਬਾਥਰੂਮ 'ਚ ਕੈਮਰੇ ਲਗਾ ਕੇ ਜੇਲ੍ਹ ਪ੍ਰਸ਼ਾਸਨ ਤੇ ਕੇਂਦਰ ਅੰਮ੍ਰਿਤਪਾਲ ਦੀ ਨਿੱਜਤਾ ਤੇ ਹਮਲਾ ਕਰ ਰਹੀ ਹੈ, ਜੋ ਸਰਾਸਰ ਗਲਤ ਹੈ। ਅੰਮ੍ਰਿਤਪਾਲ ਦੀ ਬੈਰਕ 'ਚ ਮਿਲੇ ਇਤਰਾਜ਼ਯੋਗ ਸਮਾਨ ਦੇ ਲਈ ਵੀ ਜਥੇਦਾਰ ਨੇ ਜੇਲ੍ਹ ਪ੍ਰਸ਼ਾਸਨ ਤੇ ਕੇਂਦਰ ਨੂੰ ਜ਼ਿੰਮੇਵਾਰ ਠਹਿਰਾਉਂਦਿਆਂ ਇਲਜ਼ਾਮ ਲਗਾਏ ਨੇ ਕਿ ਜਾਣਬੁੱਝ ਕੇ ਕੇਂਦਰ ਇਹ ਸਭ ਕਰਵਾ ਰਹੀ ਹੈ। ਚੇਤਾਵਨੀ ਦਿੰਦਿਆਂ ਜਥੇਦਾਰ ਨੇ ਕਿਹਾ ਕਿ ਅੰਮ੍ਰਿਤਪਾਲ ਸਣੇ ਉਸਦੇ ਸਾਥੀਆਂ ਦੇ ਨਾਲ ਜੇਕਰ ਕੁਝ ਅਣਹੋਣੀ ਵਾਪਰਦੀ ਹੈ ਤਾਂ ਇਸ ਦੀ ਜ਼ਿੰਮੇਵਾਰ ਕੇਂਦਰ ਤੇ ਜੇਲ੍ਹ ਪ੍ਰਸ਼ਾਸਨ ਹੀ ਹੋਵੇਗਾ।
ਸਰਕਾਰ ਦੀ ਕਿੱਡੀ ਬੇਸ਼ਰਮੀ ਹੈ ਕਿ ਪਹਿਲੀ ਗੱਲ ਤਾਂ ਹੈ ਕਿ ਉਹ ਨੌਜਵਾਨ ਅੱਜ ਮੇਰੇ ਖਿਆਲ ਸਾਲ ਤੋਂ ਉੱਪਰ ਹੋ ਚੱਲਿਆ, ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਤੇ ਫਿਰ ਉੱਥੇ ਉਹਨਾਂ ਨਾਲ ਅਣਮਨੁੱਖੀ ਜਿਹੜਾ ਵਤੀਰਾ ਜਿਹੜਾ ਉਹ ਅਖਤਿਆਰ ਕੀਤਾ ਜਾ ਰਿਹਾ, ਉਹਨਾਂ ਦੀ ਨਿੱਜਤਾ ਨੂੰ ਜਿਹੜਾ ਹੈ ਉਹ ਖਤਮ ਕਰਨ ਦਾ ਯਤਨ ਹੈ। ਉਹਨਾਂ ਦੇ ਵਾਸ਼ਰੂਮ ਦੇ ਵਿੱਚ ਕੈਮਰੇ ਲਾਉਣੇ ਤੇ ਉਹਨਾਂ ਦੇ ਜਿਹੜੇ ਹੈ ਮੋਬਾਈਲ ਫੋਨ ਜਿਹੜੇ ਆ ਉਹਨਾਂ ਦੇ ਸਿਰ ਪਾ ਦੇਣੇ, ਉਲਟਾ ਸਾਰਾ ਸਮਾਨ ਹੀ ਉਹਨਾਂ ਦੇ ਸਿਰ ਪਾ ਦੇਣਾ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਜੇ ਤੁਸੀਂ ਜਿਹੜੇ ਮੋਬਾਈਲ ਉਹਨਾਂ ਦੇ ਸਿਰ ਪਾਏ ਨੇ, ਤੁਸੀਂ ਉਹਨਾਂ ਦੇ ਨੰਬਰ ਟਰੇਸ ਕਰਕੇ ਜੇ ਜਾਂਚ ਹੋਵੇ ਤੇ ਉਹ ਨੰਬਰ ਜਿਹੜੇ ਉਹ ਸਾਰੇ ਪ੍ਰਸ਼ਾਸਨ ਦੇ ਨਿਕਲਣਗੇ, ਜੇਲ੍ਹ ਪੁਲਿਸ ਅਫਸਰਾਂ ਦੇ ਨਿਕਲਣਗੇ। ਤਾਂ ਇਸ ਕਰਕੇ ਇਹ ਬਹੁਤ ਹੀ ਅਣਮਨੁੱਖੀ ਜਿਹੜਾ ਉਹਨਾਂ 'ਤੇ ਇੱਕ ਕਿਸਮ ਦਾ ਤਸ਼ੱਦਦ ਕੀਤਾ ਜਾ ਰਿਹਾ, ਉਹਨਾਂ ਨੂੰ ਟੌਰਚਰ ਕੀਤਾ ਜਾ ਰਿਹਾ ਤੇ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਜੇ ਉਹਨਾਂ ਨਾਲ ਕੋਈ ਅਣਹੋਣੀ ਵਾਪਰਦੀ ਹੈ ਤੇ ਉਹਦੀ ਜ਼ਿੰਮੇਵਾਰ ਕੇਂਦਰ ਸਰਕਾਰ, ਪੰਜਾਬ ਸਰਕਾਰ ਤੇ ਜਿਹੜਾ ਉੱਥੋਂ ਦਾ ਲੋਕਲ ਪ੍ਰਸ਼ਾਸਨ ਹੈ, ਜੇਲ੍ਹ ਪ੍ਰਸ਼ਾਸਨ, ਉਹ ਜ਼ਰੂਰ ਹੋਵੇਗਾ। ਉਹ ਰਿਹਾ ਕੀਤੇ ਜਾਣੇ ਚਾਹੀਦੇ ਨੇ, ਉਹਨਾਂ 'ਤੇ ਕੇਸ ਜਿਹੜੇ ਆ ਉਹ ਵਾਪਸ ਲੈਣੇ ਚਾਹੀਦੇ ਨੇ ਸਰਕਾਰ ਨੂੰ।
ਬਿਲਕੁਲ, ਜਿਹੜੀ ਤੁਸੀਂ ਜ਼ਿਕਰ ਕੀਤਾ ਉਸ ਦਾ, ਉਹਨਾਂ ਨੇ ਆਪਣੀ ਕਾਲ ਦੇ ਵਿੱਚ ਇਹ ਵੀ ਕਿਹਾ ਕਿ ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ, ਬਹੁਤ ਸਿੰਘਾਂ ਦੀ ਕਈਆਂ ਦੀ ਹਾਲਤ ਵੀ ਖਰਾਬ ਹੈ ਤੇ ਜੇਕਰ ਅਸੀਂ ਨਹੀਂ ਤਾਂ ਸਾਡੀਆਂ ਲਾਸ਼ਾਂ ਜਿਹੜੀਆਂ ਨੇ ਉਹ ਪੰਜਾਬ ਭੇਜੀਆਂ ਜਾਣ।
ਬਿਲਕੁਲ, ਜੇ ਅਣਮਨੁੱਖੀ ਅਣਹੋਣੀ ਉਹਨਾਂ ਨਾਲ ਕੋਈ ਵਾਪਰਦੀ ਹੈ ਤੇ ਉਹਦੀ ਜ਼ਿੰਮੇਵਾਰ ਕੇਂਦਰ ਸਰਕਾਰ, ਪੰਜਾਬ ਸਰਕਾਰ ਤੇ ਉੱਥੋਂ ਦਾ ਜਿਹੜਾ ਜੇਲ੍ਹ ਪ੍ਰਸ਼ਾਸਨ ਹੋਏਗਾ। ਤੇ ਉਹਨਾਂ ਦੀ ਨਿੱਜਤਾ ਦੇ ਉੱਤੇ ਹਮਲਾ ਕੀਤਾ ਉੱਥੋਂ ਦੇ ਪ੍ਰਸ਼ਾਸਨ ਨੇ, ਜੇਲ੍ਹ ਪ੍ਰਸ਼ਾਸਨ ਨੇ, ਤੇ ਉਹਨਾਂ ਨਾਲ ਅਣਮਨੁੱਖੀ ਜਿਹੜਾ ਹੈ ਉਹ ਵਤੀਰਾ ਅਖਤਿਆਰ ਕੀਤਾ ਜਾ ਰਿਹਾ, ਉਹਨਾਂ ਨੂੰ ਟੌਰਚਰ ਕੀਤਾ ਜਾ ਰਿਹਾ, ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ। ਇੰਨਾ ਵੱਡਾ ਉਹਨਾਂ ਦਾ ਅਪਰਾਧ ਨਹੀਂ ਹੈ ਜਿਸ ਕਿਸਮ ਦੀ ਸਜ਼ਾ ਜਿਹੜੀ ਆ ਉਹਨਾਂ ਨੂੰ ਦਿੱਤੀ ਜਾ ਰਹੀ ਹੈ।